ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ। ਅੱਜ ਵਿਸਾਖੀ ਵਾਲਾ ਗੁਰਦੁਆਰਾ ਚਰਨ ਛੋਹ ਪਾਤਸ਼ਾਹੀ ਪਾਤਸ਼ਾਹੀ ਛੇਵੀਂ ਚਰਨ ਛੋਹ ਪ੍ਰਾਪਤ ਧਰਤੀ, ਅੱਜ ਵਿਸਾਖੀ ਦੇ ਦਿਨ ਤੇ ਪਿੰਡ ਦੀਪਗੜ੍ਹ ਦੀਆਂ ਸੰਗਤਾਂ ਵੱਲੋਂ ਪਾਣੀ ਦੀ ਛਬੀਲ ਦੀ ਦਾ ਲੰਗਰ ਲਾਇਆ ਗਿਆ ਹੈ, ਜਿਹਦੇ ਵਿੱਚ ਕਿ ਆਪਾਂ ਨੂੰ ਦੱਸ ਰਹੇ ਨੇ ਸਾਬਕਾ ਸਰਪੰਚ ਤਕਵਿੰਦਰ ਸਿੰਘ ਢਿੱਲੋਂ,
ਆਜੋ ਛਕ ਲਓ ਬਾਈ, ਜਲ ਛਕ ਲਓ।
ਕੁਝ ਅਹਿਮ ਗੱਲਾਂ ਦੱਸ ਰਹੇ ਹਨ, ਸੁਣੋ। ਹਾਂਜੀ ਸਰਪੰਚ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਦਿਵਸ ਦੀਆਂ ਵਿਦੇਸ਼ ਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠੀਆਂ ਸਾਧ ਸੰਗਤਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਹਾਂਜੀ,
ਸਾਡੇ ਪਿੰਡ ਦੀਪਗੜ੍ਹ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸਾਰੇ ਪਿੰਡ ਵੱਲੋਂ ਹੀ, ਜੋ ਪਾਣੀ ਦੀ ਛਬੀਲ ਲਾਈ ਗਈ ਆ। ਜਿਨ੍ਹਾਂ ਨੇ ਹੱਥੀਂ ਸੇਵਾ ਕਰੀ ਆ ਜਾਂ ਜਿਵੇਂ ਵੀ ਕੋਈ ਮਾਇਆ ਦੀ ਸੇਵਾ ਕਰੀ ਆ, ਜਿਸ ਤਰ੍ਹਾਂ ਵੀ ਸੇਵਾ ਕੋਈ ਕਰੀ ਆ, ਸਾਰੀ ਸਾਧ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਅੱਗੇ ਲਈ ਸਭ ਨੂੰ ਖੁਸ਼ੀਆਂ ਮਿਲਣ।
ਧੰਨਵਾਦ ਜੀ। ਓਕੇ ਜੀ।